ਕੋਕੀ, ਓਏ ਬੇਟਾ, ਉਧਰ ਨਹੀਂ ਜਾਣਾ, ਚੱਲ ਸਾਲਾ ਲੁੱਟਰ। ਨਮਨ।
ਹਾਂ।
ਮੈਂ ਅੰਦਰ ਵੜੂੰਗਾ, ਤੂੰ ਬੂਹਾ ਬੰਦ ਕਰ ਦੇਣਾ, ਓਕੇ?
ਓਕੇ।
ਚੱਲ ਕਰ ਦੇ ਬੂਹਾ ਬੰਦ। ਲਓ ਵੀ ਮਿੱਤਰੋ, ਮੈਨੂੰ ਪਤਾ ਨਹੀਂ ਕਿਉਂ, ਮੈਨੂੰ ਨਹੀਂ ਪਤਾ ਇਹ ਗਰਮੀ ਮਨਾਉਂਦੇ ਨੇ ਕਿ ਨਹੀਂ ਜਾਂ ਠੰਡ। ਮੈਨੂੰ ਐਂ ਲੱਗਿਆ ਸੀ ਵੀ ਜਿਵੇਂ ਇਹ ਰਾਜਸਥਾਨ ਏਰੀਏ 'ਚ ਹੁੰਦੇ ਨੇ ਤੇ ਠੰਡ ਮਨਾਉਂਦੇ ਨੇ, ਸੁੰਗੜੇ ਜਿਹੇ ਰਹਿੰਦੇ ਸੀ ਵਿਚਾਰੇ। ਤਾਂ ਕਰਕੇ ਆਪਾਂ ਨੇ ਆਹ ਵੇਖੋ, ਪਿੰਜਰਾ ਕਰਮਾਂ ਵਾਲਿਆਂ ਦਾ ਬੰਦ ਕਰਤਾ ਹੈ। ਇੱਧਰ ਮੇਰਾ ਬੇਟਾ ਖੜ੍ਹਾ ਹੈ ਨਮਨਪ੍ਰੀਤ। ਇਹ ਬੂਹਾ ਅਸੀਂ ਖੁੱਲ੍ਹਾ ਛੱਡਤਾ ਹੈ ਤੇ ਸਰਚ ਲਾਈਟ ਲਾਤੀ, ਉਹ ਪਿੱਛੋਂ ਵੀ ਖੁੱਲ੍ਹਾ ਛੱਡਿਆ ਕਿ ਹਵਾ ਆਉਂਦੀ ਜਾਂਦੀ ਰਵੇ। ਓਏ ਕੋਕੀ, ਇਹ ਕਰਮਾਂ ਵਾਲਿਆਂ ਦਾ ਪਾਣੀ ਹੈ, ਇਹ ਫੀਡ ਹੈ, ਉਹ ਆਪਣਾ ਦਾਣਾ ਹੈ। ਆਹ ਪਾਣੀ ਦੇ ਵਿੱਚ ਛੋਲੇ ਪਏ ਹੋਏ ਨੇ ਤੇ ਐਪਲ ਕੱਟ ਕੇ ਆਪਾਂ ਤਕਰੀਬਨ ਰੋਜ਼ ਹੀ ਪਾਉਣੇ ਆ। ਆਹ ਮੈਨੂੰ ਲੱਗਿਆ ਸੀ ਠੰਡ ਲੱਗਦੀ ਹੋਊਗੀ ਟਾਇਰ ਦੇ ਵਿੱਚ, ਤੂੜੀ ਭਰਤੀ ਏ ਤੇ ਪਰਾਂ ਤੂੜੀ ਰੱਖਤੀ, ਨਾਲ ਕੱਚੇ ਥਾਂ ਦਾ ਵੀ ਪ੍ਰਬੰਧ ਰੱਖਿਆ। ਕਰਮਾਂ ਵਾਲੇ ਸੁੱਖ ਲੈਣ, ਸਾਰਾ ਦਿਨ ਇਹ ਖੁੱਲ੍ਹੇ ਹੁੰਦੇ ਨੇ। ਆਪਾਂ ਇਹਨਾਂ ਨੂੰ ਆਜ਼ਾਦ ਰੱਖਿਆ, ਕੋਈ ਕੈਦ ਨਹੀਂ ਕੀਤਾ। ਸਾਰਾ ਦਿਨ ਉੱਡਦੇ ਨੇ, ਬਹਿੰਦੇ ਨੇ, ਆਪਦੇ ਨਜ਼ਾਰੇ ਲੈਂਦੇ ਨੇ। ਜਿਹੜੀਆਂ ਆਹ ਸੋਟੀਆਂ ਰੱਖੀਆਂ ਨੇ, ਇਹ ਰਾਤ ਨੂੰ ਸੌਂਦੇ ਇਹਨਾਂ ਤੇ ਨੇ। ਇਹਨਾਂ ਨੇ ਇਹਨਾਂ ਦੇ ਉੱਤੇ ਬਹਿ ਕੇ ਸੌਣਾ ਹੈ। ਹੁਣ ਮੇਰੇ ਤੋਂ ਡਰ ਕੇ ਥੱਲੇ ਬੈਠੇ ਨੇ। ਤੇ ਟਿਊਬ ਦਾ ਫਾਇਦਾ, ਧੁੱਪੇ ਬਹਿ ਕੇ ਇਸ ਤਰ੍ਹਾਂ ਆਕੜੀਆਂ ਲੈਂਦੇ ਨੇ, ਜਿਵੇਂ ਮੋਰ ਲੈਂਦਾ ਪਿਆ ਸੀ। ਹੁਣ ਇਹਨਾਂ ਨੂੰ ਫੀਲ ਹੈ ਨਾ, ਨਿੱਘਾ ਨਿੱਘਾ ਕੰਮ ਹੋਇਆ ਪਿਆ। ਸੋ ਸੋਹਣਾ ਹੈ। ਆਜ਼ਾਦ ਪੰਛੀ ਨੇ, ਰਾਸ਼ਟਰੀ।